ਜੇ ਸ਼੍ਰੋਮਣੀ ਅਕਾਲੀ ਦਲ ਨੂੰ ਤਲਬੀਰ ਸਿੰਘ ਅਲਵਿਦਾ ਕਹਿ ਸਕਦਾ ਹੈ, ਤੇ ਆਮ ਵੋਟਰ ਦਾ ਤੇ ਆਮ ਵਰਕਰ ਦਾ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ। ਜਦੋਂ ਸੈਨਾ ਹੀ ਭੱਜ ਜਾਏ ਤੇ ਫਿਰ ਜਰਨੈਲ ਕਾਹਦੇ ਰਹਿ ਗਏ? ਜੇ ਕੋਈ ਜਰਨੈਲ ਹੁੰਦਾ ਹੈ ਤੇ ਉਹ ਸੈਨਾ ਦੇ ਸਿਰ ਤੇ। ਜਦੋਂ ਸੈਨਾ ਹੀ ਭੱਜ ਗਈ, ਖੱਬੇ ਸੱਜੀਆਂ ਬਾਹਾਂ ਹੀ ਚਲੀਆਂ ਗਈਆਂ, ਤੇ ਫਿਰ ਉਹ ਜਰਨੈਲ ਕਾਹਦੇ ਰਹਿ ਗਏ? ਮੈਂ ਸਮਝਦਾ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਤੇ ਖਾਸ ਤੌਰ ਤੇ ਮਾਝੇ ਦੇ ਵਿੱਚੋਂ ਇੱਕ ਨੰਬਰ ਤੇ ਸੀਟ ਜਿਹੜੀ ਹੈ, ਉਹ ਸੁਖਜਿੰਦਰ ਸਿੰਘ ਰੰਧਾਵਾ ਵੱਡੀ ਲੀਡ ਨਾਲ ਜਿੱਤਣਗੇ। What is the meaning of ਪੰਥਕ? ਕੀ ਅੰਮ੍ਰਿਤਸਰ ਪੰਥਕ ਨਹੀਂ? ਸਭ ਤੋਂ ਵੱਡਾ ਦੁਨੀਆ ਦੇ ਵਿੱਚ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਇੱਥੇ ਸੁਸ਼ੋਭਿਤ ਨੇ, ਅੰਮ੍ਰਿਤਸਰ ਪੰਥਕ ਹਲਕਾ ਨਹੀਂ?
ਸੱਚਰ ਸਾਹਿਬ, ਦੱਸ ਦਿਓ, ਲੋਕ ਵੇਖਣ ਡਏ ਨੇ, ਦੱਸ ਦਿਓ ਜੇ ਦੱਸਣਾ, ਤੁਸੀਂ ਵਿਰੋਧੀ ਹੈਗੇ ਹੋ।
ਬਾਰ-ਬਾਰ ਕਿਹਾ ਜਾ ਚੁੱਕਾ ਹੈ, ਬਹੁਤ ਕੁਝ ਕਿਹਾ ਜਾ ਚੁੱਕਾ ਹੈ ਵਿਰਸਾ ਸਿੰਘ ਬਾਰੇ। ਲੋਕ ਬੱਚਾ ਬੱਚਾ ਉਹਨਾਂ ਬਾਰੇ ਜਾਣਦਾ ਹੈ, ਚਾਹੇ ਉਹ ਕੀ ਸੀ। ਉਹਨਾਂ ਵਿਧਾਨ ਸਭਾ 'ਚ ਕਹਿ ਦਿੱਤਾ ਸੀ ਕਿ ਮੈਂ ਅੱਤਵਾਦੀ ਸੀ, ਹਾਂ ਤੇ ਰਹਾਂਗਾ। ਇਹ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ? ਹੁਣ ਇਹ ਫਿਰ ਸਪਸ਼ਟ ਕਰ ਦੇਣ ਕਿ ਜਿਹੜੇ ਅਨਿਲ ਜੋਸ਼ੀ ਜੀ ਨੇ ਕੰਮ ਕਰਵਾਏ ਨੇ, ਕੀ ਉਹ ਭਾਜਪਾ ਦੇ ਖਾਤੇ 'ਚ ਗਿਣੇ ਜਾਣ ਕਿ ਅਕਾਲੀ ਦਲ ਦੇ ਖਾਤੇ 'ਚ ਗਿਣੇ ਜਾਣ? ਇਹ ਮੰਤਰੀ ਉਦੋਂ ਭਾਜਪਾ ਦੇ ਸੀ। ਫਿਰ ਇਹ ਹਿੱਕ ਤੇ ਹੱਥ ਮਾਰ ਕੇ ਕਹਿਣ ਕਿ ਜਦੋਂ ਮੈਂ ਭਾਰਤੀ ਜਨਤਾ ਪਾਰਟੀ ਦਾ ਮੰਤਰੀ ਸਾਂ, ਮੈਂ ਭਰਾਓ ਆਹ ਕੰਮ ਕਰਵਾਏ, ਮੈਂ ਆਹ ਕੰਮ ਕਰਵਾਏ। ਆ ਪਿਛਲਾ ਧੋਣਾ ਧੋਣਾ ਚਾਹੁੰਦੇ ਨੇ, ਉਹ ਮਾਹਲਾ ਸਾਹਿਬ ਧੁਪਣਾ ਨਹੀਂ। ਮੈਂ ਇਹ ਸਵਾਲ ਕਰਦਾ ਵੀ ਜਿਸ ਦਿਨ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਸੀ, ਉਸ ਦਿਨ ਬਾਦਲ ਪਰਿਵਾਰ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਨੂੰ ਘਰ ਸੱਦਿਆ ਸੀ ਤੇ ਡਿਕਟੇਟ ਕਰਾ ਕੇ ਉਹਨਾਂ ਨੂੰ ਪੱਤਰ ਦਿੱਤਾ ਸੀ ਵੀ ਆਹ ਲਫ਼ਜ਼ ਲਿਖ ਕੇ ਤੇ ਰਾਮ ਰਹੀਮ ਨੂੰ ਮੁਆਫੀ ਦੇ ਦਿਓ।
ਤਾਂ ਸਾਡੇ ਨਾਲ ਮਜੀਠਾ ਹਲਕਾ ਤੋਂ ਹਲਕਾ ਇੰਚਾਰਜ ਅਤੇ ਸੀਨੀਅਰ ਕਾਂਗਰਸੀ ਆਗੂ ਭਗਵੰਤਪਾਲ ਸਿੰਘ ਸੱਚਰ ਸਾਡੇ ਨਾਲ ਨੇ। ਸੱਚਰ ਸਾਹਿਬ, ਚੌਵੀ ਦੀਆਂ ਚੋਣਾਂ ਆ ਗਈਆਂ, ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ। ਕਾਂਗਰਸ ਦੀ, ਤੁਹਾਡੀ ਪਾਰਟੀ ਦੀ ਸਥਿਤੀ ਕਿਵੇਂ ਲੱਗ ਰਹੀ ਹੈ ਗੁਰੂ ਨਗਰੀ ਅੰਮ੍ਰਿਤਸਰ ਤੋਂ?
ਸਾਡੀ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਕਾਂਗਰਸ ਪਾਰਟੀ ਬਹੁਤ ਵੱਡੇ ਲੀਡ ਦੇ ਨਾਲ ਇੱਥੋਂ ਜਿੱਤੇਗੀ। ਸਾਡੀ ਪਾਰਟੀ ਨੇ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਉਹ ਦੋ ਵਾਰ ਪਹਿਲੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਤੇ ਹੁਣ ਵੀ ਉਹ ਲੋਕ ਸਭਾ ਅੰਮ੍ਰਿਤਸਰ ਹਲਕੇ ਤੋਂ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਨੇ।
ਖਾਸ ਕਰਕੇ ਸੱਚਰ ਸਾਹਿਬ, ਤੁਹਾਡਾ ਹਲਕਾ ਮਜੀਠਾ ਪੈਂਦਾ, ਇੱਥੋਂ ਅਕਾਲੀ ਦਲ ਬਾਰ-ਬਾਰ ਜਿੱਤਦਾ ਆ। ਇਸ ਸਮੇਂ ਕੀ ਸਮੀਕਰਨ ਤੁਹਾਨੂੰ ਨਜ਼ਰ ਆ ਰਹੇ ਨੇ ਖਾਸ ਕਰਕੇ ਮਜੀਠੇ ਹਲਕੇ ਦੇ? ਤੇ ਦੂਜੀ ਗੱਲ ਮੈਂ ਇਹ ਵੀ ਨਾਲ ਕਰ ਦਿਆਂ ਕਿ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਟੁੱਟ ਟੁੱਟ ਕੇ ਆਮ ਆਦਮੀ ਪਾਰਟੀ, ਦੂਜੀਆਂ ਪਾਰਟੀਆਂ 'ਚ ਸ਼ਾਮਲ ਹੋ ਰਹੇ ਨੇ।
ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਆਪ ਹੀ ਮਿਲ ਗਿਆ ਕਿ ਅਕਾਲੀ ਦਲ ਦੇ ਵਰਕਰਾਂ ਦੀ ਗੱਲ ਛੱਡੋ, ਵੱਡੇ ਕੱਦਾਵਰ ਆਗੂ ਹੀ ਪਾਰਟੀਆਂ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਜਾ ਰਹੇ ਨੇ। ਇਸ ਦਾ ਮਤਲਬ ਇਹ ਹੋਇਆ ਕਿ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਮੈਂ ਡੁੱਬਦੀ ਬੇੜੀ ਵਿੱਚ ਪੈਰ ਨਾ ਧਰਾਂ। ਉਹਨਾਂ ਦੀਆਂ ਸੱਜੀਆਂ ਤੇ ਖੱਬੀਆਂ ਬਾਹਾਂ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੇ ਦੂਸਰੀਆਂ ਪਾਰਟੀਆਂ ਵਿੱਚ ਸ਼ਾਮਲ ਹੋ ਰਹੇ ਨੇ। ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਜਿੱਥੇ ਵੱਡੇ ਆਗੂ ਜਿਹੜੇ ਨੇ, ਲੀਡਰ ਨੇ, ਜਿਨ੍ਹਾਂ ਨੇ ਸੱਤਾ ਹੰਢਾਈ, ਵੀਹ ਵੀਹ ਸਾਲ ਰਾਜ ਕੀਤਾ, ਸਰਕਾਰਾਂ ਵਿੱਚ ਰਹੇ, ਉਹ ਪਾਰਟੀਆਂ ਨੂੰ ਛੱਡ ਗਏ ਤੇ ਆਮ ਜਿਹੜਾ ਵਰਕਰ ਹੈ, ਵੋਟਰ ਹੈ, ਉਹ ਵੀ ਅੱਜ ਜਿਹੜਾ ਉਹ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੇ ਅੰਦਰ ਖਾਤੇ ਸਾਡੇ ਨਾਲ ਉਹ ਆ ਵੀ ਗਲਵੱਕੜੀਆਂ ਪਾ ਰਹੇ ਨੇ।
ਸੱਚਰ ਸਾਹਿਬ, ਇੱਕ ਮੈਂ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰੂੰਗਾ, ਬਿਕਰਮ ਸਿੰਘ ਮਜੀਠੀਆ ਦੇ ਕਰੀਬੀ ਕਹਿੰਦੇ ਸੀ ਬਿਕਰਮ ਸਿੰਘ ਮਜੀਠੀਆ ਨੇ ਸਾਨੂੰ ਸਾਡੇ ਭਰਾਵਾਂ ਦੇ ਨਾਲ ਹੀ ਲੜਾਇਆ, ਸਾਨੂੰ ਮਰਨ ਤੱਕ ਗਏ ਬਿਕਰਮ ਸਿੰਘ ਮਜੀਠੀਆ ਨੂੰ ਜਿਤਾਉਣ ਵਾਸਤੇ। ਵਾਕਈ ਗੱਲ ਸੱਚੀ ਹੈ ਵੀ ਭਰਾਵਾਂ ਨੂੰ ਹੀ ਲੜਾਇਆ ਜਾਂਦਾ ਇਹਦੇ ਵਿੱਚ?
ਜੋ ਸਾਡੇ ਵਿਧਾਨ ਸਭਾ ਹਲਕੇ ਮਜੀਠੇ ਦੀ ਗੱਲ ਕਰੀਏ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਰਦਾਰ ਤਲਬੀਰ ਸਿੰਘ ਗਿੱਲ ਨੇ ਇੱਥੇ ਉਹਦੇ ਭਰਾਵਾਂ ਵਾਂਗ ਹੀ ਕੰਮ ਕੀਤਾ ਔਰ ਉਹਦਾ ਜਿਹੜਾ ਸੀ ਸਾਰੀ ਵਾਗਡੋਰ ਸੀ ਤਲਬੀਰ ਸਿੰਘ ਗਿੱਲ ਹੀ ਸਾਂਭਦੇ ਹੁੰਦੇ ਸਨ। ਉਹ ਜੇ ਕੁਝ ਗੱਲ ਕਰੀਏ ਤੇ ਉਹਨਾਂ ਨੇ ਪਿਛਲੇ ਵੀਹ ਸਾਲਾਂ ਦੇ ਵਿੱਚ ਅਕਾਲੀ ਦਲ ਦੀ ਬੜੇ ਲੰਬੇ ਸਮੇਂ ਤੋਂ ਸੇਵਾ ਕੀਤੀ ਔਰ ਉਹ ਬੰਦੇ ਨੇ ਹੁਣ ਇਹ ਸੋਚਿਆ ਕਿ ਇੱਥੇ ਸਾਰਾ ਕੁਝ ਮਾਹੌਲ ਹੁਣ ਠੀਕ ਨਹੀਂ। ਮੈਂ ਤਾਂ ਬਾਰ-ਬਾਰ ਫੇਰ ਕਹਿੰਦਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਤਲਬੀਰ ਸਿੰਘ ਅਲਵਿਦਾ ਕਹਿ ਸਕਦਾ ਹੈ ਤੇ ਆਮ ਵੋਟਰ ਦਾ ਤੇ ਆਮ ਵਰਕਰ ਦਾ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ। ਜਿਹੜਾ ਕਹਿੰਦਾ ਸੀ ਪੰਜੀ ਸਾਲ ਰਾਜ ਕਰਨਾ ਹੈ, ਉਹ ਤਿੰਨਾਂ ਦੇ ਰਹਿ ਗਏ, ਉਹ ਤਿੰਨਾਂ ਤੇ ਰਹਿ ਗਏ ਨੇ ਮਾਹਲਾ ਸਾਹਿਬ।
ਹੂੰ
ਤੇ ਐਤਕੀ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਇੱਕ ਵੀ ਸੀਟ ਇਹਨਾਂ ਨੂੰ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ।
ਹਾਂ
ਇਸ ਕਰਕੇ ਅਕਾਲੀ ਦਲ ਦਾ ਲਗਭਗ ਪੰਜਾਬ ਦੇ ਵਿੱਚੋਂ ਸਫਾਇਆ ਹੋ ਚੁੱਕਾ ਹੈ।
ਤੇ ਜਿਹੜੇ ਮਾਝੇ ਜਰਨੈਲਾਂ ਬਾਰੇ ਕੀ ਕਹਿਣਾ ਚਾਹੋਗੇ?
ਜਦੋਂ ਸੈਨਾ ਹੀ ਭੱਜ ਜਾਏ ਤੇ ਫਿਰ ਜਰਨੈਲ ਕਾਹਦੇ ਰਹਿ ਗਏ?
ਹਾਂ
ਜੇ ਕੋਈ ਜਰਨੈਲ ਹੁੰਦਾ ਹੈ ਤੇ ਉਹ ਸੈਨਾ ਦੇ ਸਿਰ ਤੇ, ਜਦੋਂ ਸੈਨਾ ਹੀ ਭੱਜ ਗਈ, ਖੱਬੇ ਸੱਜੀਆਂ ਬਾਹਾਂ ਹੀ ਚਲੀਆਂ ਗਈਆਂ, ਤੇ ਫਿਰ ਉਹ ਜਰਨੈਲ ਕਾਹਦੇ ਰਹਿ ਗਏ?
ਹੂੰ ਇੱਕ ਦਿਨ ਧਾਲੀਵਾਲ ਸਾਹਿਬ ਕਹਿ ਰਹੇ ਸੀਗੇ, ਚਲੋ ਤੁਹਾਡੇ ਸਿਆਸੀ ਵਿਰੋਧੀ ਨੇ, ਉਹ ਕਹਿੰਦੇ ਕਿਹੜਾ ਬਿਕਰਮ ਸਿੰਘ ਮਜੀਠੀਆ, ਕਿਹੜਾ ਬਿਕਰਮ ਸਿੰਘ ਮਜੀਠੀਆ? ਕਿ ਬਿਕਰਮ ਸਿੰਘ ਮਜੀਠੀਆ ਦੀ ਸਿਆਸੀ ਹੋਂਦ ਲੱਗਦਾ ਖਤਮ ਹੋ ਗਈ ਹੈ ਜਾਂ ਹੈਗੀ ਹਲੇ ਤੱਕ?
ਬਹੁਤ ਜ਼ਿਆਦਾ ਵੱਡਾ ਜਿਹੜਾ ਝਟਕਾ ਹੈ ਉਹ ਤਲਬੀਰ ਸਿੰਘ ਦੇ ਜਾਣ ਤੋਂ ਬਾਅਦ ਵੀ ਉਹਨੂੰ ਲੱਗਾ ਤੇ ਔਰ ਮੈਂ ਸਮਝਦਾ ਕਿ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਵੀ ਲੱਗਾ ਸੀ ਔਰ ਉਹ ਜਦੋਂ ਇੱਥੋਂ ਇਹਨਾਂ ਇਲੈਕਸ਼ਨ ਲੜੀ ਸੀ ਅੰਮ੍ਰਿਤਸਰ ਈਸਟ ਤੋਂ, ਉੱਥੋਂ ਵੀ ਧੱਕਾ ਲੱਗਾ ਸੀ। ਤੇ ਔਰ ਸਭ ਤੋਂ ਰਹਿੰਦੀ ਖੁੰਦੀ ਕਸਰ ਜਿਹੜੀ ਹੈ ਉਹ ਹੁਣ ਲੱਗ ਜਾਣੀ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਜ਼ੀਰੋ ਜਿਹੜੀ ਸੀਟ ਹੈ ਉਹ ਆਉਣੀ ਹੈ। ਇੱਥੋਂ ਪਤਾ ਲੱਗ ਜਾਏਗਾ ਅਕਾਲੀ ਦਲ ਦੀ ਤੇ ਇੱਥੇ ਇਹਨਾਂ ਜਿਹੜੇ ਜਰਨੈਲ ਨੇ ਉਹਨਾਂ ਦੀ ਹੋਂਦ ਕੀ ਹੈ।
ਸੱਚਰ ਸਾਹਿਬ, ਤੁਸੀਂ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਦੇ ਬਹੁਤ ਕਰੀਬੀ ਹੋ, ਤੁਹਾਨੂੰ ਉਹ ਛੋਟਾ ਭਰਾ ਮੰਨਦੇ ਨੇ, ਇਸ ਸਮੇਂ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਸੱਚਰ ਸਾਹਿਬ ਕੱਲਾ ਲੋਕ ਸਭਾ ਹਲਕਾ ਅੰਮ੍ਰਿਤਸਰ ਵੇਖ ਰਹੇ ਨੇ ਜਾਂ ਫਿਰ ਆਪਣੇ ਵੱਡੇ ਭਰਾ ਦਾ ਗੁਰਦਾਸਪੁਰ ਵੀ ਵੇਖ ਰਹੇ ਨੇ?
ਬਿਲਕੁਲ, ਜਿੱਥੇ ਮੇਰੀਆਂ ਰਿਸ਼ਤੇਦਾਰੀਆਂ, ਮੇਰੀਆਂ ਸਾਂਝਾਂ ਨੇ, ਮੇਰੇ ਮਿੱਤਰ ਨੇ, ਕਿਉਂਕਿ ਮੈਂ ਗੁਰਦਾਸਪੁਰ ਵਿੱਚ ਵੀ ਜਿਮਨੀ ਚੋਣ ਦੇ ਵਿੱਚ ਵੀ ਕੰਮ ਕਰਕੇ ਆਇਆ ਸੀ। ਲਗਭਗ ਤੀਹ ਪੈਂਤੀ ਪਿੰਡ ਪਾਰਟੀ ਨੇ ਮੈਨੂੰ ਦਿੱਤੇ ਸਨ ਸੁੱਖ ਸਰਕਾਰੀਆ ਜੀ ਦੀ ਅਗਵਾਈ ਦੇ ਵਿੱਚ, ਤੇ ਮੈਂ ਉਹਨਾਂ ਪਿੰਡਾਂ ਦੇ ਵਿੱਚ ਵੀ ਇੱਕ ਦਿਨ ਗਿਆ ਸੀ ਤੇ ਜਿੱਥੇ ਜਿੱਥੇ ਸਾਡੇ ਸੱਜਣ ਮਿੱਤਰ ਨੇ ਉੱਥੇ ਅਸੀਂ ਜਾ ਕੇ ਉਹਨਾਂ ਨੂੰ ਪ੍ਰਚਾਰ ਕਰਦੇ ਹਾਂ, ਨੇਰੇ ਸਵੇਰੇ ਫੋਨ ਵੀ ਕਰਦੇ ਹਾਂ, ਜੋ ਟਾਈਮ ਮਿਲੇ ਦਸ ਮਿੰਟ ਜਾਂਦੇ ਵੀ ਹਾਂ ਕਿ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੱਡੀ ਲੀਡ ਨਾਲ ਇੱਥੋਂ ਜਿਤਾਓ ਔਰ ਉਹਨਾਂ ਦੀ ਜਿੱਤ ਜਿਹੜੀ ਹੈ ਉਹ ਯਕੀਨੀ ਹੈ।
ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਨੂੰ ਵੀ ਵੱਡੀ ਜਿਹੜੀ ਆ ਚੁਣੌਤੀ ਇਸ ਸਮੇਂ, ਕਿਉਂਕਿ ਆਮ ਆਦਮੀ ਪਾਰਟੀ ਦੇ ਸ਼ੈਰੀ ਕਲਸੀ ਨੇ ਤੇ ਭਾਜਪਾ ਦੇ ਵੀ ਜਿਹੜੇ ਬੱਬੂ ਨੇ, ਤਾਂ ਹੋਰ ਵੀ ਅਕਾਲੀ ਦਲ ਵੱਲੋਂ ਵੀ ਚੀਮਾ ਸਾਹਿਬ ਨੇ, ਵੱਡੀ ਚੁਣੌਤੀ ਨਹੀਂ ਲੱਗਦਾ ਵੀ ਕਈ ਬੰਦੇ ਜਿਹੜੇ ਸੀ ਜਦੋਂ ਭਾਜਪਾ ਬਾਹਰੋਂ ਲਿਆ ਕੇ ਖਿਲਾਰਦੀ ਸੀ ਤੇ ਵਿਰੋਧ ਹੁੰਦਾ ਸੀ, ਇਸ ਵਾਰੇ ਸਾਰੇ ਉੱਥੋਂ ਦੇ ਲੋਕਲ ਬੰਦੇ ਲੜਾਏ ਨੇ?
ਮੈਂ ਸਮਝਦਾ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਤੇ ਖਾਸ ਤੌਰ ਤੇ ਮਾਝੇ ਦੇ ਵਿੱਚੋਂ ਇੱਕ ਨੰਬਰ ਤੇ ਸੀਟ ਜਿਹੜੀ ਹੈ ਉਹ ਸੁਖਜਿੰਦਰ ਸਿੰਘ ਰੰਧਾਵਾ ਵੱਡੀ ਲੀਡ ਨਾਲ ਜਿੱਤਣਗੇ। ਦੂਸਰੀ ਗੱਲ ਕਿ ਜੇ ਉਹਨਾਂ ਦੇ ਰਾਜਸੀ ਵਿਰੋਧੀ ਸਨ ਰਵੀਕਰਨ ਸਿੰਘ ਕਾਹਲੋਂ, ਕੱਲ੍ਹ ਦਾ ਪਾਰਟੀ ਨੇ ਉਹਨਾਂ ਨੂੰ ਵੀ ਬਾਹਰ ਦਾ ਰਸਤਾ ਵਿਖਾ ਦਿੱਤਾ। ਅਜੇ ਤੁਸੀਂ ਦੋ ਚਾਰ ਦਿਨ ਦੇ ਵਿੱਚ ਵੇਖਿਓ, ਜਿਹੜੀਆਂ ਸਾਡੇ ਕੋਲ ਕਨਸੋਆਂ ਨੇ, ਅੰਦਰ ਦੀਆਂ ਗੱਲਾਂ ਆ ਰਹੀਆਂ ਨੇ, ਅਜੇ ਬਹੁਤ ਵੱਡੇ ਹੋਰ ਉਲਟਫੇਰ ਹੋਣੇ ਨੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਵੱਡੀ ਲੀਡ ਨਾਲ ਇੱਥੋਂ ਜਿੱਤਣਗੇ ਤੇ ਮਾਝੇ ਦੇ ਵਿੱਚੋਂ ਜਿੱਥੇ ਅਕਾਲੀ ਦਲ ਦਾ ਪੱਤਨ ਹੋਇਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਉਹਦਾ ਵੀ ਇੱਥੋਂ ਪੱਤਨ ਹੋਏਗਾ। ਤੇ ਭਾਜਪਾ ਦੀ ਤਾਂ ਆਪਾਂ ਗੱਲ ਹੀ ਨਾ ਕਰੀਏ, ਉਹਨਾਂ ਨੂੰ ਤਾਂ ਪਿੰਡਾਂ ਵਾਲੇ ਪਿੰਡਾਂ 'ਚ ਵੜਨ ਨਹੀਂ ਦਿੰਦੇ ਲੋਕ। ਉਹਨਾਂ ਦਾ ਜੋ ਸਤਿਕਾਰ ਕਰਦੇ ਨੇ ਪਿੰਡਾਂ 'ਚ ਗਿਆਂ ਦਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਕੱਲ ਜਾਖੜ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਸੱਚਰ ਸਾਹਿਬ, ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਮੈਂ ਸਵਾਲ ਤੁਹਾਨੂੰ ਥਾਂ ਕਰ ਰਿਹਾ। ਉਹ ਕਹਿੰਦੇ ਜਿਹੜੇ ਆ ਵਿਰੋਧ ਕਰ ਰਹੇ ਨਾ, ਇਹ ਕਾਂਗਰਸੀਆਂ ਦੇ ਬੰਦੇ ਨੇ, ਇਹ ਆਮ ਆਦਮੀ ਪਾਰਟੀ, ਇਹ ਦੂਜੀਆਂ ਪਾਰਟੀਆਂ ਦਾ ਕਰਕੇ ਵਿਰੋਧ ਕਰ ਰਹੇ ਨੇ ਸਾਡਾ ਪਿੰਡਾਂ ਦੇ ਵਿੱਚ।
ਮੈਂ ਜਾਖੜ ਸਾਹਿਬ ਦਾ ਪਹਿਲੋਂ ਕਿਹਾ ਕਿ ਮੈਂ ਸਤਿਕਾਰ ਕਰਦਾ ਉਹਨਾਂ, ਉਹ ਤੇ ਖਾਨਦਾਨੀ ਕਾਂਗਰਸੀ ਨੇ। ਉਹ ਭੁੱਲ ਗਏ ਕਿ ਉਹਨਾਂ ਦੇ ਪਿਤਾ ਜੀ ਨੈਸ਼ਨਲ ਦੇ ਪੱਧਰ ਦੇ ਲੀਡਰ ਸਨ, ਉਹ ਲੋਕ ਸਭਾ ਦੇ ਸਪੀਕਰ ਰਹੇ, ਮੰਤਰੀ ਰਹੇ, ਗਵਰਨਰ ਰਹੇ। ਜਾਖੜ ਸਾਹਿਬ ਸਾਡੀ ਆਪਣੀ ਪਾਰਟੀ ਦੇ ਪ੍ਰਧਾਨ ਰਹੇ। ਹੁਣ ਅਸਲ ਦੇ ਵਿੱਚ ਉਹ ਕੋਈ ਜਵਾਬ ਨਹੀਂ ਹੁਣ ਆਉਂਦਾ ਵੀ ਕਹਿਣਾ ਕੀ ਹੈ। ਇਹੋ ਹੀ ਕਹਿ ਦਿੰਦੇ ਨੇ ਵੀ ਇਹ ਦੂਜੀਆਂ ਰਾਜਸੀ ਪਾਰਟੀਆਂ ਨੇ। ਲੇਕਿਨ ਮੈਂ ਇਹ ਬੇਨਤੀ ਕਰਦਿਆਂ ਕਿ ਪੰਜਾਬ ਦਾ ਕਿਸਾਨ, ਜਵਾਨ, ਮਜ਼ਦੂਰ ਭਾਜਪਾ ਤੋਂ ਇੰਨਾ ਔਖਾ ਹੈ ਕਿ ਉਹ ਆਪ ਮੁਹਾਰੇ ਸੜਕਾਂ ਤੇ ਜਾ ਕੇ ਇਹਨਾਂ ਦਾ ਵਿਰੋਧ ਕਰਦਾ ਹੈ, ਕਿਉਂਕਿ ਇਹਨਾਂ ਨੇ ਜੋ ਕਿਸਾਨਾਂ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਜੋ ਇਹਨਾਂ ਨੇ ਹਾਲਾਤ ਕੀਤੇ ਨੇ, ਪੈਦਾ ਕੀਤੇ ਨੇ, ਉਹਦੇ ਕਰਕੇ ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੰਦੇ।
ਦੂਜੇ ਪਾਸੇ ਇਸ ਸਮੇਂ ਖਡੂਰ ਸਾਹਿਬ ਹਲਕਾ, ਉਹ ਵੀ ਚਰਚਾ ਦਾ ਵਿਸ਼ਾ ਬਣਿਆ ਹੈ, ਪੰਥਕ ਹਲਕਾ ਉਹਨੂੰ ਕਿਹਾ ਜਾ ਰਿਹਾ। ਉੱਥੇ ਤੁਹਾਡੇ ਕੁਲਬੀਰ ਸਿੰਘ ਜੀਰਾ ਨੇ, ਅੰਮ੍ਰਿਤਪਾਲ ਹੁਣੀ ਚੋਣ ਲੜ ਲੜਨ ਜਾ ਰਹੇ ਨੇ, ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਦੇ ਜਿਹੜੇ ਬੁਲਾਰੇ ਨੇ, ਕਿਵੇਂ ਵੇਖਦੇ ਹੋ ਉੱਥੋਂ ਦਾ ਮਾਹੌਲ?
ਮਾਹਲਾ ਸਾਹਿਬ, ਮੈਂ ਕਹਿੰਦਾ ਕਿ ਪੰਥਕ ਹਲਕੇ ਦੀ ਡੈਫੀਨੇਸ਼ਨ ਕੀ ਹੈ? What is the meaning of ਪੰਥਕ? ਕੀ ਅੰਮ੍ਰਿਤਸਰ ਪੰਥਕ ਨਹੀਂ? ਸਭ ਤੋਂ ਵੱਡਾ ਦੁਨੀਆ ਦੇ ਵਿੱਚ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਇੱਥੇ ਸੁਸ਼ੋਭਿਤ ਨੇ, ਅੰਮ੍ਰਿਤਸਰ ਪੰਥਕ ਹਲਕਾ ਨਹੀਂ? ਉੱਥੇ ਉਹਨੂੰ ਪੰਥਕ ਹਲਕਾ ਕਿਉਂ ਕਿਹਾ ਜਾਂਦਾ?
ਫਿਰ ਉਹ ਕੌਣ ਕਹਿ ਰਿਹਾ, ਕਿਹਨਾਂ ਨੇ ਬਣਾਤਾ ਪੰਥਕ ਹਲਕਾ ਖਡੂਰ ਸਾਹਿਬ ਨੂੰ?
ਇਹ ਮੈਂ ਤਾਂ ਨਹੀਂ ਮੰਨਦਾ। ਮੈਂ ਤਾਂ ਕਹਿੰਦਾ ਵੀ ਠੀਕ ਹੈ, ਹਲਕਾ ਮੀਨਸ ਹਲਕਾ, ਉਹ ਹਲਕਾ ਹੈ, ਪੰਥਕ ਦੀ ਕੋਈ ਗੱਲ ਨਹੀਂ। ਤੇ ਜੇਕਰ ਪੰਥਕ ਪਰਿਵਾਰ ਦੀ ਕਰੀਏ, ਉੱਥੇ ਸਾਡੀ ਪਾਰਟੀ ਦੇ ਜੀਰਾ ਸਾਹਿਬ ਇਲੈਕਸ਼ਨ ਲੜ ਰਹੇ ਨੇ, ਸਾਡਾ ਛੋਟਾ ਭਰਾ ਹੈ, ਉਹ ਜ਼ਿਲ੍ਹੇ ਦਾ ਪ੍ਰਧਾਨ ਵੀ ਹੈ, ਵਿਧਾਇਕ ਵੀ ਹੈ। ਉਹਦੇ ਬਾਰੇ ਕਿਤੇ ਝਾਤੀ ਮਾਰ ਕੇ ਵੇਖੀ ਪਿਛੋਕੜ ਦੇ? ਉਹਦੇ ਪਿਤਾ ਜੀ ਟੌਹੜਾ ਸਾਹਿਬ ਦੇ ਰਾਈਟ ਹੈਂਡ ਸਨ, ਸਰਦਾਰ ਇੰਦਰਜੀਤ ਸਿੰਘ ਜੀਰਾ ਸਵਰਗਵਾਸੀ। ਉਹਦੇ ਦਾਦਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਨ। ਕੀ ਉਹ ਪੰਥਕ ਪਰਿਵਾਰ ਨਹੀਂ? ਮੈਂ ਤਾਂ ਕਹਿੰਦਾ ਕਿ ਜਿਹੜਾ ਗੁਰੂ ਦਾ ਸਿੱਖ ਹੈ, ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦਾ ਹੈ, ਅੰਮ੍ਰਿਤਧਾਰੀ ਹੈ, ਉਹ ਪੰਥਕ ਹੈ ਤੇ ਜੀਰਾ ਵੀ ਪੰਥਕ ਹੈ। ਜੇ ਤੁਸੀਂ ਪੰਥਕ ਕਹਿੰਦੇ ਹੋ, ਜਾਂ ਮੈਨੂੰ ਪੰਥ ਦੀ ਕੋਈ, ਪੰਥਕ ਸੀਟ ਦੀ ਕੋਈ ਡੈਫੀਨੇਸ਼ਨ ਦੱਸ ਦਿਓ ਵੀ ਇੰਨਾ ਕਾਰਨਾਂ ਕਰਕੇ ਪੰਥਕ ਹੈ। ਇਸ ਕਰਕੇ ਸਾਰੇ ਹੀ ਪੰਥਕ ਨੇ, ਅਸੀਂ ਅੰਮ੍ਰਿਤਸਰ ਵਾਲੇ ਵੀ ਪੰਥਕ ਹਾਂ।
ਤੇ ਅਕਾਲੀ ਦਲ ਦੀ ਸਥਿਤੀ ਕਿਵੇਂ ਵੇਖਦੇ ਹੋ ਖਡੂਰ ਸਾਹਿਬ ਤੋਂ? ਵਿਰਸਾ ਸਿੰਘ ਵਲਟੋਹਾ ਚੋਣ ਮੈਦਾਨ ਦੇ ਵਿੱਚ ਨੇ, ਅਕਾਲੀ ਦਲ ਦੇ ਵੱਡੇ ਸਿਰਕੱਢ ਲੀਡਰ ਨੇ ਇਸ ਟਾਈਮ ਤੇ।
ਮੇਰਾ ਖਿਆਲ ਹੈ ਕਿ ਉਹ ਲੜਾਈ ਚੋਂ ਬੜੀ ਬੁਰੀ ਤਰ੍ਹਾਂ ਬਾਹਰ ਹੋ ਚੁੱਕੇ ਨੇ, ਉਹ ਸ਼ਾਇਦ ਮੁਕਾਬਲੇ ਵਿੱਚ ਨਹੀਂ, ਕਿਉਂਕਿ ਉਹ ਹਮੇਸ਼ਾ ਹੀ ਵਿਵਾਦਾਂ ਵਿੱਚ ਰਹੇ ਨੇ। ਜੇ ਮੈਂ ਗੱਲ ਕਰਾਂ ਪੁਰਾਣੇ ਸਮੇਂ ਦੇ ਵਿੱਚ ਜੋ ਉਹਨਾਂ ਤੇ ਦੋਸ਼ ਲੱਗਦੇ ਰਹੇ ਨੇ, ਮੈਂ ਦੁਹਰਾਉਣਾ ਨਹੀਂ ਚਾਹੁੰਦਾ, ਕਿਉਂਕਿ ਅੱਜ ਕੱਲ੍ਹ ਇਲੈਕਸ਼ਨ ਦਾ ਦੌਰ ਹੈ, ਲੋਕ ਕਹਿੰਦੇ ਨੇ ਜੀ ਇੱਕ ਦੂਜੇ ਦੀ ਦੂਸ਼ਣਬਾਜ਼ੀ ਕਰਦੇ ਨੇ। ਸਾਰਿਆਂ ਲੋਕਾਂ ਨੂੰ ਉਹਨਾਂ ਦੇ ਬਾਰੇ, ਉਹਨਾਂ ਦੇ ਸੁਭਾਅ ਬਾਰੇ
ਸੱਚਰ ਸਾਹਿਬ ਦੱਸ ਦਿਓ, ਲੋਕ ਵੇਖਣ ਡਏ ਨੇ, ਦੱਸ ਦਿਓ ਜੇ ਦੱਸਣਾ, ਤੁਸੀਂ ਵਿਰੋਧੀ ਹੈਗੇ ਹੋ।
ਬਾਰ-ਬਾਰ ਕਿਹਾ ਜਾ ਚੁੱਕਾ ਹੈ, ਬਹੁਤ ਕੁਝ ਕਿਹਾ ਜਾ ਚੁੱਕਾ ਹੈ ਵਿਰਸਾ ਸਿੰਘ ਬਾਰੇ। ਲੋਕ ਬੱਚਾ ਬੱਚਾ ਉਹਨਾਂ ਬਾਰੇ ਜਾਣਦਾ ਹੈ, ਚਾਹੇ ਉਹ ਕੀ ਸੀ। ਉਹਨਾਂ ਵਿਧਾਨ ਸਭਾ 'ਚ ਕਹਿ ਦਿੱਤਾ ਸੀ ਕਿ ਮੈਂ ਅੱਤਵਾਦੀ ਸੀ, ਹਾਂ ਤੇ ਰਹਾਂਗਾ।
ਹਾਂ ਹੂੰ
ਇਹ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ?
ਹੂੰ
ਇਸ ਕਰਕੇ ਇਹ ਸਾਰਿਆਂ ਨੂੰ ਪਤਾ ਹੈ, ਲੋਕ ਜਿਹੜੇ ਨੇ ਉਹ ਸਮਝ ਚੁੱਕੇ ਨੇ। ਖਾਸ ਤੌਰ ਤੇ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਹੈ, ਇਹ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਇਸ ਕਰਕੇ ਸੋਸ਼ਲ ਮੀਡੀਆ ਦੇ ਰਾਹੀਂ ਹਰ ਬੱਚੇ ਬੱਚੇ ਤੱਕ ਜਿਹੜੀ ਹੈ ਇਹ ਖਬਰ ਜਾਂਦੀ ਹੈ।
ਧਾਰੀਵਾਲ ਸਾਹਿਬ ਲਗਾਤਾਰ ਚੋਣ ਕੰਪੇਨ ਦੇ ਵਿੱਚ ਨੇ, ਕਦੀ ਗੰਦੇ ਨਾਲੇ ਤੇ ਜਾ ਕੇ ਵੀ ਕਰਦੇ ਨੇ, ਕਹਿੰਦੇ ਵੀ ਗੰਦਾ ਨਾਲਾ ਢੱਕ ਦਿਆਂਗੇ, ਤੁਹਾਡੇ ਜਿਹੜੇ ਐਮਪੀ ਰਹੇ ਸੱਤ ਸਾਲ ਉਹਨਾਂ ਕੋਲ ਢੱਕਿਆ ਨਹੀਂ ਗਿਆ। ਵਾਕਈ ਗੁਰਜੀਤ ਸਿੰਘ ਔਜਲੇ ਦੇ ਵਿੱਚ ਕਮੀਆਂ ਰਹਿ ਗਈਆਂ ਨੇ ਸੱਤਾਂ ਸਾਲਾਂ ਦੇ ਵਿੱਚ?
ਮੈਂ ਕਹਿੰਦਾ ਕਿ ਕਮੀਆਂ ਕਿਸੇ ਵਿੱਚ ਵੀ ਰਹਿ ਸਕਦੀਆਂ ਨੇ। ਸੱਤਾਂ ਸਾਲਾਂ ਦੇ ਵਿੱਚ ਕੀ ਕੁਝ ਕਰ ਸਕਦਾ ਸੀ ਉਹ, ਜੋ ਕੁਝ ਕਰ ਸਕਦਾ ਸੀ ਉਹਨੇ ਗੁਰਜੀਤ ਸਿੰਘ ਔਜਲਾ ਨੇ ਕੀਤਾ। ਪਹਿਲੀ ਗੱਲ ਕਿ ਉਹਨੇ ਪੰਜਾਬ ਦੀ, ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕਾਂ ਦੀ ਆਵਾਜ਼ ਨੂੰ ਪਾਰਲੀਮੈਂਟ ਵਿੱਚ ਬੁਲੰਦ ਕੀਤਾ। ਜੇ ਫਲਾਈਟਾਂ ਦੀ ਗੱਲ ਚੱਲੀ, ਜੇ ਬਾਈਪਾਸ ਦੀ ਗੱਲ ਚੱਲੀ ਜਾਂ ਇੱਕ ਟੈਕਨੀਕਲ ਕਾਲਜ ਦੀ ਗੱਲ ਚੱਲੀ, ਉਹ ਹਰ ਮੁੱਦੇ ਨੂੰ ਗੁਰਜੀਤ ਸਿੰਘ ਔਜਲਾ ਬਾਖੂਬੀ ਉੱਥੇ ਵਿਧਾਨ ਪਾਰਲੀਮੈਂਟ ਵਿੱਚ ਗੱਲ ਕਰਦੇ ਰਹੇ ਨੇ ਤੇ ਇਹਨਾਂ ਦੇ ਕੋਲ ਤਾਂ ਹੈ ਕੋਈ ਨਹੀਂ। ਮੈਂ ਤੇ ਇੱਕ ਗੱਲ ਕਹਿਣਾ ਕਿ ਸੱਤ ਸਾਲ ਦਾ ਗੁਰਜੀਤ ਸਿੰਘ ਦਾ ਔਜਲੇ ਦਾ ਪਾਰਲੀਮੈਂਟ ਦਾ ਰਿਕਾਰਡ ਕੱਢ ਲਓ ਕਿ ਉਹਨੇ ਪਾਰਲੀਮੈਂਟ ਦੇ ਵਿੱਚ ਪੰਜਾਬ ਲਈ ਤੇ ਅੰਮ੍ਰਿਤਸਰ ਦੇ ਲੋਕਾਂ ਲਈ ਕੀ ਬੋਲਿਆ। ਤੇ ਇਹ ਦੋਵੇਂ ਵਿਧਾਨ ਸਭਾ ਦੇ ਮੈਂਬਰ ਮੰਤਰੀ ਵੀ ਰਹੇ, ਧਾਲੀਵਾਲ ਸਾਹਿਬ ਤੇ ਅਨਿਲ ਜੋਸ਼ੀ ਜੀ, ਇਹਨਾਂ ਨੇ ਆਪਣੀ ਟੈਨਿਓਰ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਕੀ ਬੋਲਿਆ, ਉਹ ਸਾਰਾ ਕੁਝ ਦਰਜ ਹੁੰਦਾ ਹੈ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਤੁਸੀਂ ਜੋਸ਼ੀ ਸਾਹਿਬ ਦੀ ਗੱਲ ਕੀਤੀ ਆ, ਅਨਿਲ ਜੋਸ਼ੀ ਹੋਣਾ ਦੀ, ਉਹ ਵੀ ਲਗਾਤਾਰ ਚੋਣ ਕੰਪੇਨ ਦੇ ਵਿੱਚ ਨੇ, ਤਾਂ ਉੱਥੇ ਉਹਨਾਂ ਵੱਲੋਂ ਹੈਰੀਟੇਜ ਸਟਰੀਟ ਤੇ ਜਾ ਕੇ, ਪਾਰਕਾਂ ਦੇ ਵਿੱਚ ਜਾ ਕੇ ਕੀਤਾ ਜਾ ਰਿਹਾ ਇਹ ਸਾਰਾ ਕੁਝ, ਕਹਿੰਦੇ ਮੈਂ ਕੀਤਾ ਜਦੋਂ ਮੈਂ ਮੰਤਰੀ ਸੀਗੀ। ਵਾਕਈ ਜੋਸ਼ੀ ਸਾਹਿਬ ਨੇ ਕੰਮ ਕੀਤੇ ਨੇ ਗੁਰੂ ਨਗਰੀ 'ਚ?
ਵੇਖੋ, ਜਦੋਂ ਭਾਜਪਾ ਦੀ ਸਰਕਾਰ ਸੀ, ਅਕਾਲੀ ਭਾਜਪਾ ਦੀ, ਇਹ ਭਾਜਪਾ ਦੇ ਮੰਤਰੀ ਸਨ। ਹੁਣ ਇਹ ਫਿਰ ਸਪਸ਼ਟ ਕਰ ਦੇਣ ਕਿ ਜਿਹੜੇ ਅਨਿਲ ਜੋਸ਼ੀ ਜੀ ਨੇ ਕੰਮ ਕਰਵਾਏ ਨੇ, ਕੀ ਉਹ ਭਾਜਪਾ ਦੇ ਖਾਤੇ 'ਚ ਗਿਣੇ ਜਾਣ ਕਿ ਅਕਾਲੀ ਦਲ ਦੇ ਖਾਤੇ 'ਚ ਗਿਣੇ ਜਾਣ? ਇਹ ਮੰਤਰੀ ਉਦੋਂ ਭਾਜਪਾ ਦੇ ਸੀ, ਫਿਰ ਇਹ ਹਿੱਕ ਤੇ ਹੱਥ ਮਾਰ ਕੇ ਕਹਿਣ ਕਿ ਜਦੋਂ ਮੈਂ ਭਾਰਤੀ ਜਨਤਾ ਪਾਰਟੀ ਦਾ ਮੰਤਰੀ ਸਾਂ, ਮੈਂ ਭਰਾਓ ਆਹ ਕੰਮ ਕਰਵਾਏ, ਮੈਂ ਆਹ ਕੰਮ ਕਰਵਾਏ। ਇਹ ਕਿਉਂ ਨਹੀਂ ਫਿਰ ਕਹਿੰਦੇ? ਇਹ ਲੋਕਾਂ ਨੂੰ ਭੰਬਲ ਭੂਸਾ 'ਚ ਕਿਉਂ ਪਾਉਂਦੇ ਨੇ? ਇਹ ਮਤਲਬ ਟੂ ਇਨ ਵਨ ਕਿਉਂ? ਇਹ ਗੱਲ ਹੁਣ ਕਰਨ ਅਕਾਲੀ ਦਲ ਦੀ, ਇਹ ਹੁਣ ਅਕਾਲੀ ਦਲ ਦੇ ਇਹ ਵਫਾਦਾਰ ਸਿਪਾਹੀ ਨੇ, ਅਕਾਲੀ ਦਲ ਦੀ ਗੱਲ ਕਰਨ।
ਸੱਚਰ ਸਾਹਿਬ, ਇੱਕ ਬੇਅਦਬੀ ਦਾ ਮੁੱਦਾ ਚੱਲਿਆ ਸੀ ਕਾਫੀ ਜ਼ਿਆਦਾ, ਲੋਕ ਨਿਰਾਸ਼ ਵੀ ਸੀ ਅਕਾਲੀ ਦਲ ਤੋਂ। ਇਸ ਸਮੇਂ ਅਕਾਲੀ ਦਲ ਦੇ ਸਿਰ ਦੇ ਉੱਤੋਂ ਉਹ ਜਿਹੜਾ ਦੋਸ਼ ਸੀ ਉਹ ਲਹਿ ਗਿਆ ਬੇਅਦਬੀ ਵਾਲਾ?
ਕਿਵੇਂ ਲਹਿ ਗਿਆ ਜੀ? ਇਹ ਤੁਹਾਡੇ ਸਾਹਮਣੇ ਸਾਰਾ ਕੁਝ। ਉਸੇ ਦੀ ਤਾਂ ਸਜ਼ਾ ਇਹਨਾਂ ਨੂੰ ਮਿਲ ਰਹੀ ਹੈ ਜੋ ਇਹਨਾਂ ਦੇ ਰਾਜ ਭਾਗ ਦੇ ਵਿੱਚ ਬਹਿਬਲ ਕਲਾਂ ਗੋਲੀਕਾਂਡ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਕੋਟਕਪੂਰੇ ਗੋਲੀ ਚੱਲੀ, ਉਹ ਲੋਕਾਂ ਦੇ ਮਨਾਂ ਦੇ ਵਿੱਚੋਂ ਨਹੀਂ ਨਿਕਲੀ। ਇਸ ਕਰਕੇ ਉਹਦੀ ਜਿਹੜੀ ਸਜ਼ਾ ਇਹਨਾਂ ਨੂੰ ਮਿਲ ਰਹੀ ਹੈ, ਇਹ ਰਾਜ ਕਰਨ ਵਾਲੀ ਪੱਚੀ ਸਾਲਾਂ ਵਾਲੀ ਤਾਂ ਹੀ ਤਿੰਨ ਸੀਟਾਂ ਤੇ ਆ ਗਈ ਤੇ ਹੁਣ ਤਿੰਨਾਂ ਦੇ ਵਿੱਚੋਂ ਪਾਰਲੀਮੈਂਟ ਦੇ ਵਿੱਚ ਇਹਨਾਂ ਨੇ ਨਵਾਂ ਇਤਿਹਾਸ ਕਾਇਮ ਕਰਨਾ ਹੈ, ਜ਼ੀਰੋ ਦੇ ਉੱਤੇ ਰਹਿ ਗਏ।
ਵਾਕਈ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਇਸ ਸਮੇਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਪਏ ਨੇ ਤੇ ਫਿਰ ਜਿਹੜੇ ਸੌਦਾ ਸਾਧ ਨੇ ਉਹਨਾਂ ਦੇ ਖਿਲਾਫ ਗੱਲ ਕਰਦੇ ਪਏ ਨੇ।
ਇਹ ਆਪਣਾ ਪਿਛਲਾ ਧੋਣਾ ਧੋਣਾ ਚਾਹੁੰਦੇ ਨੇ, ਉਹ ਮਾਹਲਾ ਸਾਹਿਬ ਧੁਪਣਾ ਨਹੀਂ। ਮੈਂ ਇਹ ਸਵਾਲ ਕਰਦਾ ਵੀ ਜਿਸ ਦਿਨ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਸੀ, ਉਸ ਦਿਨ ਬਾਦਲ ਪਰਿਵਾਰ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਨੂੰ ਘਰ ਸੱਦਿਆ ਸੀ ਤੇ ਡਿਕਟੇਟ ਕਰਾ ਕੇ ਉਹਨਾਂ ਨੂੰ ਪੱਤਰ ਦਿੱਤਾ ਸੀ ਵੀ ਆਹ ਲਫ਼ਜ਼ ਲਿਖ ਕੇ ਤੇ ਰਾਮ ਰਹੀਮ ਨੂੰ ਮੁਆਫੀ ਦੇ ਦਿਓ। ਇਹ ਕਿੱਦਾਂ ਲੋਕ ਭੁੱਲ ਸਕਦੇ ਨੇ? ਇਹਨਾਂ ਤੋਂ ਇਹ ਦਾਗ ਕਦੇ ਵੀ ਨਹੀਂ ਉਤਰ ਸਕਦਾ ਕਿ ਇਹਨਾਂ ਨੇ ਰਾਮ ਰਹੀਮ ਨੂੰ ਮਾਫੀ ਦਵਾਈ ਗਈ ਹੈ, ਇਹਨਾਂ ਦੇ ਕਹਿਣ ਤੇ ਮਾਫੀ ਦਿੱਤੀ ਗਈ ਹੈ। ਇਹ ਦਾਗ ਕਦੇ ਵੀ ਨਹੀਂ ਧੁਪਣਾ।
ਸੱਚਰ ਸਾਹਿਬ, ਲਾਸਟ ਸਵਾਲ ਆ, ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਕਿੰਨੀ ਕੁ ਲੀਡ ਤੇ ਜਿੱਤਣ ਵਾਲੀ ਹੈ ਜੀ?
ਬਹੁਤ ਵੱਡੀ ਲੀਡ ਨਾਲ ਜਿਹੜੀ ਆ ਕਾਂਗਰਸ ਪਾਰਟੀ ਇੱਥੋਂ ਜਿੱਤੇਗੀ, ਕਿਉਂਕਿ ਜਿੱਥੇ ਵੀ ਅਸੀਂ ਜਾਂਦੇ ਆ ਏਡੇ ਏਡੇ ਵੱਡੇ ਭਾਰੀ ਇਕੱਠ ਹੋ ਰਹੇ ਨੇ ਔਰ ਲੋਕ ਹੁਣੇ ਤੁਸੀਂ ਵੇਖੋ ਕਿ ਪੰਜ ਪਿੰਡਾਂ ਦੇ ਲੋਕ ਤੁਹਾਡੇ ਸਾਹਮਣੇ ਮੇਰੇ ਕੋਲ ਆਏ ਸਨ, ਸਾਡੇ ਕੋਲ ਟਾਈਮ ਮੰਗ ਰਹੇ ਸਨ ਕਿ ਸਾਨੂੰ ਟਾਈਮ ਦਿਓ, ਸਾਨੂੰ ਟਾਈਮ ਦਿਓ ਕਿ ਤੁਸੀਂ ਸਾਡੇ ਪਿੰਡ ਆਓ। ਇਸ ਕਰਕੇ ਇਹ ਲੋਕਾਂ ਦਾ ਉਤਸ਼ਾਹ ਦੱਸ ਰਿਹਾ ਹੈ ਕਿ ਗੁਰਜੀਤ ਸਿੰਘ ਔਜਲਾ ਵੱਡੀ ਲੀਡ ਨਾਲ ਇੱਥੋਂ ਤੀਜੀ ਵਾਰ ਮੈਂਬਰ ਪਾਰਲੀਮੈਂਟ ਬਣਨਗੇ।